Tiyan ਕੋਈ ਹੁਣ ਤੋਂ ਨਹੀਂ ਮਨਾਈਆਂ ਜਾਣ ਲੱਗੀਆਂ, ਸਗੋਂ ਇਹ ਤਾਂ ਦਹਾਕਿਆਂ ਸਦੀਆਂ ਤੋਂ ਚੱਲਿਆ ਆ ਰਿਹਾ ਪੰਜਾਬੀ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਨੇ। ਇਹ ਔਰਤਾਂ ਦੇ ਮਨ ਪਰਚਾਵੇ ਅਤੇ ਆਪਣੇ ਸੀਮਤ ਘੇਰੇ ਵਿੱਚੋਂ ਆਜ਼ਾਦੀ ਦੇ ਪ੍ਰਗਟਾਵੇ ਦਾ ਵੀ ਪ੍ਰਤੀਕ ਨੇ। ਹਾਂ, ਸਮੇਂ ਦੇ ਨਾਲ ਇਹਨਾਂ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਅਤੇ ਗੱਲ ਬੋਲੀਆਂ ਤੇ ਪੀਂਘਾਂ ਝੂਟਣ ਤੋਂ ਡੀਜੇ ਉੱਤੇ ਆ ਗਈ ਹੈ। ਭਵਿੱਖ ਵਿੱਚ ਸਮੇਂ ਦੇ ਨਾਲ ਇਸ ਵਿੱਚ ਹੋਰ ਬਦਲਾਅ ਵੀ ਹੋਏਗਾ, ਕਿਉਂਕਿ ਬਦਲਾਅ ਕੁਦਰਤੀ ਵਰਤਾਰਾ ਹੈ ਜੋ ਰੋਕਿਆ ਨਹੀਂ ਰੁਕਦਾ। Tiyan ਔਰਤਾਂ ਦੇ ਚਿਰਾਂ ਬਾਅਦ ਮਿਲਣ, ਦੁੱਖ ਸੁੱਖ ਕਰਨ, ਨੱਚਣ ਟੱਪਣ, ਖਰੂਦ ਪਾਉਣ ਦਾ ਇੱਕ ਸਾਧਨ ਨੇ। Tiyan ਔਰਤਾਂ ਨੂੰ ਆਪਣਾ ਬਹੁਤ ਕੁਝ ਪ੍ਰਗਟਾਉਣ ਦਾ ਮੌਕਾ ਵੀ ਦਿੰਦੀਆਂ ਨੇ। ਪਰ jagraon ਨੇੜਲੇ ਪਿੰਡ chachrari ਵਿੱਚ Tiyan ਨੇ ਹੋਰ ਹੀ ਰੂਪ ਧਾਰਨ ਕਰ ਲਿਆ। ਗੱਲ ਬਹਿਸਬਾਜ਼ੀ ਤੋਂ ਵੱਧ ਕੇ ਲੜਾਈ ਝਗੜੇ ਅਤੇ ਕੁੱਟਮਾਰ ਤੱਕ ਚਲੀ ਗਈ। ਪਿੰਡ ਦੀ ਧੜੇਬੰਦੀ ਦਾ ਅਸਰ ਔਰਤਾਂ ਦੀ ਆਜ਼ਾਦੀ ਉੱਤੇ ਰੋਕਾਂ ਲਾਉਣ ਦੇ ਰੂਪ ਵਿੱਚ ਸਾਹਮਣੇ ਆਇਆ। ਇੱਕ ਧਿਰ ਨਾਲ ਸੰਬੰਧਿਤ ਮੈਂਬਰ ਪੰਚਾਇਤਾਂ ਨੇ Tiyan ਦੀ ਤਿਆਰੀ ਸਮੇਂ ਆ ਕੇ ਖਲਲ ਪਾ ਦਿੱਤਾ। ਇਸ ਕੰਮ ਲਈ nihang ਵੀ ਸੱਦੇ ਗਏ ਸਨ। ਇਹਨਾਂ ਨਿਹੰਗਾਂ ਵਿੱਚੋਂ ਬਹੁਤਿਆਂ ਨੇ ਆਪਣੇ ਮੂੰਹ ਢਕੇ ਹੋਏ ਸਨ। ਇਹ ਲੋਕ ਡਾਂਗਾਂ ਲੈ ਕੇ ਅਤੇ ਮੂੰਹ ਢੱਕ ਕੇ ਕਿਉਂ ਆਏ? ਇਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ? ਨਾਲੇ ਨਿਰੋਲ ਔਰਤਾਂ ਵਾਲੇ ਪ੍ਰੋਗਰਾਮ ਵਿੱਚ ਮਰਦਾਂ ਦਾ ਕੀ ਕੰਮ? ਫਿਰ ਇਹ ਔਰਤਾਂ ਕਿਹੜਾ ਕਿਸੇ ਹੋਰ ਮੁਲਕ ਤੋਂ ਆਈਆਂ ਸਨ? ਇਸੇ ਪਿੰਡ ਦੀਆਂ ਜੰਮੀਆਂ ਜਾਈਆਂ ਧੀਆਂ ਭੈਣਾਂ ਹੀ ਸਨ। ਸਾਨੂੰ ਨਹੀਂ ਪਤਾ ਕਿ ਪਿੰਡ ਵਿੱਚ ਕਿਹੜੀ ਧਿਰ ਦਾ ਕੀ ਕਸੂਰ ਸੀ, ਕਿਹੜੀ ਧਿਰ ਗਲਤ ਹੈ ਅਤੇ ਕਿਹੜੀ ਸਹੀ, ਪਰ ਇਸ ਸਭ ਦਾ ਅਸਰ ਔਰਤਾਂ ਦੀਆਂ Tiyan ਉੱਤੇ ਕਿਉਂ? ਇਤਰਾਜ਼ ਇਹ ਪ੍ਰਗਟਾਇਆ ਗਿਆ ਕਿ Tiyan ਨਾਲ ਮਾੜਾ ਪ੍ਰਭਾਵ ਜਾਂਦਾ ਹੈ, Tiyan ਵੀ ਅਸ਼ਲੀਲ ਹੋ ਗਈਆਂ ਨੇ, ਡੀਜੇ ਉੱਤੇ ਕੁੜੀਆਂ ਬੁੜੀਆਂ ਦੇ ਨੱਚਣ ਨਾਲ ਗਲਤ ਸੁਨੇਹਾ ਜਾਏਗਾ ਅਤੇ ਮਾਹੌਲ ਵਿਗੜੇਗਾ। ਗੱਲ ਇੱਥੇ ਹੀ ਨਹੀਂ ਰੁਕੀ। ਪਹਿਲਾਂ ਤਾਂ Tiyan ਮਨਾਉਣ ਵਿੱਚ ਮੋਢੀ ਔਰਤਾਂ ਹੀ ਸਿੰਘਣੀਆਂ ਬਣ ਕੇ ਟੱਕਰੀਆਂ। ਉਹਨਾਂ ਪੂਰੀ ਬਹਿਸ ਕੀਤੀ ਅਤੇ ਦਲੀਲ ਨਾਲ ਆਪਣਾ ਪੱਖ ਰੱਖਿਆ। ਉਹਨਾਂ ਤਾਂ ਮੂੰਹ ਢੱਕ ਕੇ ਆਏ ਨਿਹੰਗਾਂ ਨੂੰ ਵੀ ਪੁੱਛ ਲਿਆ ਕਿ ਉਹ ਕੌਣ ਨੇ ਅਤੇ ਕਿਹੜੇ ਪਿੰਡੋਂ ਆਏ ਨੇ, ਪਰ ਉਹਨਾਂ ਦੀ ਸੁਣਨ ਨੂੰ ਕੋਈ ਤਿਆਰ ਨਹੀਂ ਸੀ ਜਾਪਦਾ। ਕੁਝ ਔਰਤਾਂ ਤਾਂ ਥੋੜ੍ਹੀ ਦੇਰ ਲਈ ਬਾਅਦ ਵਿੱਚ ਧਰਨੇ ਉੱਤੇ ਵੀ ਬੈਠੀਆਂ। ਗੱਲ ਇੰਨੀ ਵੱਧ ਗਈ ਕਿ jagraon ਤੋਂ ਪੁਲਿਸ ਨੂੰ ਵੀ ਆਉਣਾ ਪਿਆ। ਗੱਲ ਹੋਰ ਵਧੀ ਅਤੇ ਹਿੰਸਕ ਹੋ ਗਈ। Tiyan ਮਨਾਉਣ ਦਾ ਇੱਕ ਛੋਟਾ ਜਿਹਾ ਮਸਲਾ ਵੱਡਾ ਮੁੱਦਾ ਅਤੇ ਪਿੰਡ ਵਿੱਚ ਟਕਰਾਅ ਦਾ ਕਾਰਨ ਬਣ ਗਿਆ। ਪਿੰਡ ਦੀ ਭਾਈਚਾਰਕ ਸਾਂਝ ਵਿੱਚ ਵੀ ਤਰੇੜ ਪੈ ਗਈ ਅਤੇ ਮਾਹੌਲ ਤਣਾਅਪੂਰਨ ਬਣਿਆ। ਜਿਹੜੀ ਗੱਲ ਥੋੜ੍ਹੀ ਜਿਹੀ ਸੂਝ-ਬੂਝ ਵਰਤ ਕੇ ਸਹੀ ਟਰੈਕ ਉੱਤੇ ਲਿਆਂਦੀ ਜਾ ਸਕਦੀ ਸੀ, ਉਸ ਵਿੱਚ ਧੜੇਬੰਦੀ ਕਰਕੇ ਹੀ ਨੌਬਤ ਇੱਥੋਂ ਤੱਕ ਆ ਗਈ। ਹੈਰਾਨੀ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਉੱਤੇ ਹੈ, ਨਾਲ ਹੀ ਸਰਕਾਰ ਉੱਤੇ ਵੀ। ਕੀ ਔਰਤਾਂ ਨੂੰ ਇਹ ਵੀ ਹੱਕ ਨਹੀਂ ਰਿਹਾ ਕਿ ਉਹ ਪੰਜਾਬੀ ਸੱਭਿਆਚਾਰ ਦਾ ਅੰਗ Tiyan ਆਪਣੀ ਮਨਮਰਜ਼ੀ ਨਾਲ ਮਨਾ ਸਕਣ? ਬਾਕੀ ਤੁਸੀਂ ਖੁਦ ਦੇਖ ਲਓ, ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਨਿਹੰਗਾਂ ਨਾਲ ਮਿਲ ਕੇ ਕਿਵੇਂ ਔਰਤਾਂ ਨੂੰ Tiyan ਮਨਾਉਣ ਤੋਂ ਰੋਕਿਆ ਜਾ ਰਿਹਾ ਹੈ ਅਤੇ ਜਵਾਬ ਵਿੱਚ ਇਹ ਔਰਤਾਂ ਕੀ ਕਹਿ ਰਹੀਆਂ ਨੇ। ਅਖੀਰ ਵਿੱਚ CCTV ਦਾ ਉਹ ਫੁਟੇਜ ਵੀ ਦੇਖਿਓ, ਜਿਸ ਵਿੱਚ ਗੱਲ ਲੜਾਈ ਅਤੇ ਕੁੱਟਮਾਰ ਤੱਕ ਪਹੁੰਚ ਗਈ।
ਇਹਨਾਂ ਨੇ ਜੀ ਖਵਾਉਣਾ ਪਿਆਉਣਾ ਨਾ, ਇਹ ਖਵਾ ਪਿਆ ਰਹੇ ਆ। ਸਾਡੇ ਕੰਨੀਓਂ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਅਕਾਲੀ ਪਾਰਟੀ, ਸਾਡੇ ਕੋਲੋਂ ਤਿੰਨੇ ਪਾਰਟੀਆਂ ਸਾਨੂੰ ਖਵਾਉਣ ਪਿਆਉਣ, ਅਸੀਂ ਖਾਵਾਂ ਪੀਵਾਂ। ਸਾਡੀਆਂ ਦਰਵਾਜ਼ਿਆਂ 'ਚ ਵੀ ਤੀਆਂ ਲੱਗੀਆਂ ਹੋਈਆਂ।
ਬਾਈ ਜੀ, ਬਾਈ ਜੀ, ਇੱਕ ਮਿੰਟ, ਕੋਈ ਚੀਜ਼ ਦਿਖਾਉਣੀ। ਜਿੱਦਾਂ ਛੋਟੀਆਂ ਛੋਟੀਆਂ ਕੁੜੀਆਂ ਨਚਾਈਆਂ ਸੀ ਇਹਨਾਂ ਨੇ, ਇਹ ਸਾਰੇ ਬੰਦੇ ਦੇਖਦੇ ਸੀ, ਸਾਰੇ ਸੀ। ਅਸੀਂ ਤਾਂ ਬੁੜੀਆਂ ਬੁੜੀਆਂ, ਸਾਡੇ ਬੰਦੇ ਤਾਂ ਨਹੀਂ ਕੋਈ ਹੈਗੇ।
ਮੈਂ ਵੀ
ਨਾਲੇ ਕੱਪੜੇ ਲਾ ਲਓ ਮੂੰਹ ਤੋਂ, ਕੋਈ ਨਾ, ਅਸੀਂ ਤੁਹਾਡੀਆਂ ਭੈਣਾਂ ਥੋੜਾ ਤੁਹਾਡੀਆਂ ਭੈਣਾਂ। ਬੀਬੀ, ਤੁਸੀਂ ਕਿਹੜੀ ਪਾਰਟੀ ਤੋਂ ਆਏ, ਸਾਨੂੰ ਇਹ ਵੀ ਦੱਸ ਦਿਓ।
ਸਾਨੂੰ ਪਾਰਟੀ ਦਾ ਨੰਬਰ ਦਿਓ, ਤੁਹਾਤੋਂ ਹੋਰ ਫੈਸਲੇ ਵੀ ਕਰ ਲਵਾਂਗੇ ਫਿਰ ਅਸੀਂ।
ਕਿਹੜੀ ਤੁਹਾਡੀ
ਸਾਨੂੰ ਨੰਬਰ ਦੇ ਕੇ ਜਾਓ ਆਪ ਦਾ।
ਭਾਈ, ਇੱਕ ਮਿੰਟ ਬੀਬੀ।
ਨੰਬਰ ਦੇ ਕੇ ਜਾਓ।
ਮੈਂ ਨੰਬਰ ਮੈਂ ਦਿੰਦਾ, ਮੈਂ ਹੈਗਾ ਨੰਬਰ ਮੇਰਾ ਲੈ।
ਤੁਹਾਡੇ ਤਾਂ ਹੈਗੇ ਹੀ ਆ।
ਬਾਬਾ ਜੀ, ਮੈਂ ਕਿੰਨਾ ਚੋਂ ਮੈਨੂੰ ਦੱਸ ਦੇ, ਮੈਂ ਜਾਂਦਾ।
ਤੁਹਾਡਾ ਮਤਲਬ ਨਹੀਂ ਸੀ ਬੁੜੀਆਂ ਨੂੰ
ਤੁਹਾਨੂੰ ਤਾਂ ਕਿਹਨੂੰ ਤੁਹਾਨੂੰ ਤਾਂ ਕਿਹਨੂੰ।
ਕਿਹੜੇ ਪਿੰਡ ਦੀ ਹੁੰਦੀਆਂ? ਕਿਹੜੇ ਪਿੰਡ, ਕਿਹੜੇ ਕਿਹੜੇ ਪਿੰਡ ਗਏ ਹੋ ਤੁਸੀਂ?
ਅਸੀਂ ਸਭ ਦੀਆਂ ਭੈਣਾਂ।
ਇੱਥੇ
ਪਿੰਡ ਦੀਆਂ ਕੁੜੀਆਂ ਦੀਆਂ ਤੀਆਂ, ਦਰਵਾਜ਼ੇ ਵੀ ਤੀਆਂ ਲੱਗੀਆਂ ਹੋਈਆਂ।
ਨਹੀਂ,
ਅੱਜ ਉਹਨਾਂ ਦਰਵਾਜ਼ੇ ਮੈਸਾਂ, ਦਰਵਾਜ਼ੇ ਮੈਸਾਂ।
ਸੁਣੀ ਹੋਈ ਗੱਲ।
ਜੇ ਤਾਂ ਹੋਰ ਕਿਤੇ ਬੰਦ
ਤੁਸੀਂ ਨਚਾਉਂਦੇ ਸੀ।
ਸਕੂਲਾਂ 'ਚ ਵੀ ਪ੍ਰੋਗਰਾਮ ਹੁੰਦਾ, ਉਹਨਾਂ ਜਾਂਦੇ ਤੁਸੀਂ
ਕਿਹਨੇ ਨਚਾਈਆਂ? ਨਹੀਂ, ਫੋਟੋ ਦਿਖਾ ਮੈਨੂੰ, ਮੈਂ ਹੋਊਗਾ।
ਮੈਂ ਕੱਲ੍ਹ ਨੂੰ ਪਾਉਂਗੀ ਫੋਟੋ, ਮੈਨੂੰ
ਤੈਨੂੰ ਪਾਵਾਂਗੇ, ਇਹਨਾਂ ਦਾ ਨੰਬਰ ਦੇ ਦਿਓ ਇਹਨਾਂ ਨੂੰ।
ਮੇਰੇ ਕੋਲ ਕਾਉਂਟੀ ਦਾ ਨੰਬਰ ਹੈਗਾ, ਮੈਂ ਕਾਉਂਟੀ ਨੰਬਰ 'ਚ ਪਾ ਦੂੰਗਾ, ਪਾਵਾਂਗੇ ਵਾਧੂ ਫੋਟੋ ਨਹੀਂ ਗਣੀਆਂ।
ਪਹਿਲੀ ਗੱਲ ਬੁੜੀਆਂ
ਕਿਹਦੀ ਲੜਾਈ ਹੈ?
ਤੁਹਾਡੇ ਨਾਲ ਮੇਰੀ
ਕਿਉਂ ਸਾਨੂੰ ਖਵਾਉਂਦਾ ਪਿਆਉਂਦਾ ਉਹਦੀ ਲੜਾਈ? ਸਾਨੂੰ ਖਵਾਉਂਦਾ ਪਿਆਉਂਦਾ ਉਹ ਤਾਂ
ਖਵਾਈ ਜਾਵੇ, ਖਵਾਈ ਜਾਵੇ।
ਫਿਰ ਕਿਸੇ ਬੰਦੇ ਦੀ ਜ਼ਿੰਮੇਵਾਰੀ ਨੂੰ ਸਾਡੇ ਤੀਆਂ ਲਾਉਣੀਆਂ ਸਭ ਲੋਹੜੀ ਵੀ ਲੱਗਦੀ ਹੈ ਤੇ ਦੀਵਾਲੀ ਵੀ ਲੱਗਦੀ ਹੈ।
ਇਹ ਗੱਲ ਨਹੀਂ ਹੈਗੀ, ਕੁੜੀਆਂ ਸਾਰਾ ਦਿਨ ਅੰਦਰ ਖੜੀਆਂ ਨੇ। ਉਹ ਜਿਹੜੇ ਤੀਆਂ ਦੇ ਇਤਿਹਾਸ ਦਾ ਸਾਨੂੰ
ਗਰਾਊਂਡ 'ਚ ਸਾਰੇ ਸਾਂਝੀ ਹੋਈ ਆ ਗਰਾਊਂਡ, ਸਾਂਝੀ ਆ ਗਰਾਊਂਡ ਸਾਰਿਆਂ ਦੀ। ਚਲੋ ਆ ਜਾਓ ਬੀਬੀਆਂ, ਨੱਚੋ ਗਿੱਧਾ ਪਾਓ।
ਨਹੀਂ ਨਹੀਂ, video ਬਾਬਾ ਜੀ,
ਇਹ ਤਾਂ ਮਾਤਾ ਜੀ ਸਾਡੇ ਸ਼ਸਤਰ ਅਸੀਂ ਪਾਉਣੇ ਆ।
ਸ਼ਸਤਰ।
ਇਹ ਸਾਡੇ ਸ਼ਸਤਰ ਆ, ਇਹ ਮਹਾਰਾਜ ਨੇ ਦਿੱਤੇ।
ਚਾਹੇ ਅਸੀਂ ਖਾਈ ਜਾਂਦੇ ਪਿਆਰ ਨਾਲ, ਪਰ ਜਿਵੇਂ ਤੁਸੀਂ ਚੜ ਕੇ ਆਏ ਹੋ।
ਕਦੋਂ ਦੀ ਗੱਲ ਆ ਇਹ?
ਬਾਬੇ ਬੂਬੇ ਦੀ ਬਾਬਾ ਤਾਂ ਪਾਰਟੀ ਆ। ਇਹ ਤਾਂ ਕੁੱਤੇ ਨੇ, ਪਾਰਟੀ ਵਾਲੇ ਬੰਦੇ ਨੇ।
ਦੇਖੋ ਬਾਬਾ ਤੁਹਾਡੀ ਸਾਡੇ ਨਾਲ ਕੋਈ ਨਹੀਂ, ਸਾਡੇ ਪਿੰਡ 'ਚ ਚੱਲਦੀ ਆ ਆਹ ਧੜੇਬਾਜ਼ੀ, ਧੜੇਬਾਜ਼ੀ ਚੱਲਦੀ ਆ। ਤੁਸੀਂ ਆਏ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਸਕਦੇ, ਕੋਈ ਗੱਲ ਨਹੀਂ। ਸਾਡਾ ਨੰਬਰ ਲਵੋ, ਤੁਹਾਨੂੰ ਅਸੀਂ ਦੱਸਿਆ ਕਰਾਂਗੇ ਵੀ ਕਿੱਥੇ ਕੀ ਕੀ ਹੁੰਦਾ, ਜਿੰਨਾ ਤੱਕ ਇੱਥੇ ਲੈ ਕੇ ਆਏ।
ਕੱਪੜੇ ਪਾ ਕੇ
ਹਾਂ, ਸੁਣ ਲਓ ਬਸ, ਹੋਰ ਸੁਣੋ, ਸਾਹਮਣੇ ਖੜੇ ਆ ਨਾਲੇ।
ਤੁਹਾਨੂੰ ਹੱਥ ਬੰਨ੍ਹ ਕੇ ਬੈਠ ਕੇ ਜਾਓ।
ਕੱਪੜੇ ਪਾਏ ਆ, ਬੰਦਿਆਂ ਨੇ ਜੱਫੀਆਂ ਪਾ ਪਾ ਨੱਚਦੇ, ਉਦੋਂ ਤਾਂ ਕੋਈ ਰੋਕਦਾ ਨਹੀਂ।
ਸਭ ਕਰਾਉਣ ਵਾਲੀ ਨੇ।
ਨਾਲੇ ਸਿੱਖਾਂ ਦੀਆਂ ਕੁੜੀਆਂ ਤਾਂ ਮੁਸਲਮਾਨ ਲਈ ਜਾਂਦੇ ਆ। ਹੁਣ ਸਿੱਖਾਂ ਦਾ ਕੀ ਰਹਿ ਗਿਆ?
ਹੁਣ ਸਿੱਖਾਂ
ਪਾਕਿਸਤਾਨ ਦਾ ਵਿਆਹ ਕਰਾ ਲਿਆ ਸਿੱਖਾਂ ਦੀਆਂ ਕੁੜੀਆਂ ਨੇ।
ਕਿਸੇ ਨੇ
ਅਸੀਂ ਤਾਂ ਫੇਰ ਵੀ ਸਿੱਖਾਂ ਦੀਆਂ ਸਿੱਖਾਂ 'ਚ ਹੀ ਆ।
ਕਿਹਨੇ ਇਨਸਾਫ ਦਿਖਾਇਆ? ਕੀ ਕੁਛ ਹੋਈ ਜਾਂਦਾ?
ਸਾਰੇ ਜਣੇ ਇਨਸਾਫ ਕਰਿਆ ਕਰੋ। ਨਾਲੇ ਤੀਆਂ ਦਰਵਾਜ਼ਿਆਂ 'ਚ ਵੀ ਆ, ਤੀਆਂ canada ਅਮਰੀਕਾ 'ਚ ਵੀ ਲੱਗਦੀਆਂ, ਸਾਰੇ ਥਾਈਂ ਤੀਆਂ ਲੱਗੀਆਂ ਹੋਈਆਂ ਜੀ।
ਸਾਰੇ ਥਾਈਂ ਲੱਗੀਆਂ ਹੋਈਆਂ ਜੀ। ਇਹਦਾ ਪਿਛੋਕੜ ਆਪਾਂ ਨੂੰ
ਉਹ ਚਲੋ ਜੀ, ਪਿਛੋਕੜ ਤਾਂ ਹੁਣ ਬਾਹਲਾ ਖਰਾਬ ਹੋਇਆ ਪਿਆ, ਅੱਗੇ ਨਾਲੋਂ ਜ਼ਿਆਦਾ ਪਿਛੋਕੜ ਹੁਣ ਖਰਾਬ ਆ।
ਪਤਾ ਇਤਿਹਾਸ ਦਾ ਸਾਰਾ ਪਤਾ ਸਾਨੂੰ, ਠੀਕ ਹੈ ਨਾ? ਸਾਰਾ ਪਤਾ।
ਅਸੀਂ ਵੀ 15
ਸੁਣਨਾ ਚਾਹੁੰਦੇ, ਸੁਣਾ ਵੀ ਦਿੰਦੇ ਹਾਂ। ਸਾਨੂੰ ਪਤਾ ਵਾ ਵੀ ਮੁਸਲਮਾਨ ਧੀਆਂ ਨੂੰ ਚੱਕ ਕੇ ਲੈ ਕੇ ਜਾਂਦੇ ਸੀ ਨਾ, ਸਾਨੂੰ ਪਤਾ ਸਾਰਾ। ਪਰ ਹੁਣ ਤਾਂ ਇੱਥੇ ਕੋਲ ਕੱਲੀਆਂ ਬੁੜੀਆਂ ਨੇ, ਬੰਦੇ ਕਿਹੜੇ? ਬੰਦੇ ਤਾਂ ਆਏ ਨੇ, ਥੋਤੋਂ ਡਰਦੇ ਆਏ ਨੇ।
ਸਾਡੇ ਤੋਂ ਡਰਦਾ ਕੋਈ ਨਹੀਂ ਆਇਆ ਮਾਤਾ, ਦੇਖ ਨਾ ਕਿਸੇ ਨੂੰ ਕੋਈ ਡਰਾ ਸਕਦਾ।
ਤੁਹਾਨੂੰ ਨਾਲ ਸਹਿਮਤ ਕਰਕੇ ਲਿਆਏ ਆ ਵੀ nihang ਆਏ ਹੋਏ ਆ, ਵੀ ਬੁੜੀਆਂ ਆਉਣ ਨਾ, ਬੁੜੀਆਂ ਡਰ ਜਾਣ।
ਗੱਲ ਤਾਂ ਇੱਥੇ ਇਹ ਆ, 2 ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ।
ਸਹਿਮਤੀ ਕਰਕੇ ਲਿਆਏ ਆ।
ਧਮਕੀਆਂ ਦਿੱਤੀਆਂ ਨੇ, ਅਸੀਂ ਤਾਂ ਆਏ ਨਹੀਂ
ਮਾਤਾ, ਮਾਤਾ।
ਨਹੀਂ, ਅਸੀਂ ਕੱਲ੍ਹ ਨੂੰ ਵੀ ਲਾਵਾਂਗੇ, ਹੁਣ ਅੱਜ ਤਾਂ ਕੱਲ੍ਹ ਨੂੰ ਵੀ ਲਾਵਾਂਗੇ।
ਮਾਤਾ, ਰੁਕ।
ਕੱਲ੍ਹ ਨੂੰ ਅਸੀਂ ਕੋਲੋਂ ਪੈਸੇ ਇਕੱਠੇ
ਮਾਤਾ, ਮਾਤਾ,
ਕੱਲ ਨੂੰ ਅਸੀਂ ਕੋਲੋਂ ਪੈਸੇ ਇਕੱਠੇ ਕਰਕੇ ਲਾਵਾਂਗੇ।
ਵੀ ਜਿਹੜੇ ਟਾਈਮ ਦੇ ਵਿੱਚ ਉਹ ਚੀਜ਼ ਹੁੰਦੀ ਸੀਗੀ, ਆਪਾਂ ਮੰਨਦੇ ਹਾਂ, ਉਦੋਂ ਗਲਤ ਸੀਗਾ। ਹੁਣ ਵੀ ਕਈ ਚੀਜ਼ਾਂ ਗਲਤ ਨੇ, ਆਪਾਂ ਮੰਨਦੇ ਹਾਂ, ਠੀਕ ਆ, ਪਰ ਹੁਣ ਜੋ ਧੀਆਂ ਭੈਣਾਂ ਸਾਡੀਆਂ ਇੱਥੇ ਆਈਆਂ ਹੋਈਆਂ, ਕੋਈ ਬੰਦਾ ਤਾਂ ਨਹੀਂ ਅੰਦਰ ਹੈਗਾ।
ਨੂੰ ਕਹਿੰਦੇ ਸੱਭਿਆਚਾਰ
ਇਹ ਸਾਰਿਆਂ ਦਾ ਹੀ ਆਪਦਾ ਕੁੜੀਆਂ ਦਾ ਹੀ।
ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਪਹਿਲਾਂ ਜਾਨੀ ਗੁਲਾਮੀ ਦੀ ਨਿਸ਼ਾਨੀ ਤੇ ਸੱਭਿਆਚਾਰ ਦੇ ਨਾਮ
ਤੇ ਇਹ ਆਪਣੇ ਪਿੰਡ 'ਚ ਪਹਿਲੀ ਵਾਰੀ ਲੱਗੇ ਹਰ ਇੱਕ ਪਿੰਡ 'ਚ।
ਜੇ ਆਪਾਂ ਦਲੀਲ ਨਾਲ ਗੱਲ ਕਰੀਏ ਨਾ।
ਤੁਸੀਂ ਆਪਦੀ ਤੁਹਾਡੀ ਡਿਊਟੀ ਤੁਸੀਂ
ਪੰਚਾਇਤ ਨੇ ਲਿਖ ਕੇ ਦਿੱਤਾ ਨਾ, ਨਹੀਂ ਲੱਗਣੀਆਂ।
ਕਿਹੜੇ ਪੰਚਾਇਤ ਵੀਰੇ? ਪੂਰੇ ਤਿੰਨ ਚੌਂ ਬੰਦਿਆਂ ਦੇ ਸਾਈਨ ਆ, ਬਾਕੀਆਂ ਦੇ ਸਾਈਨ ਕਿੱਥੇ? ਸਰਪੰਚ ਦੇ ਸਾਈਨ?
ਸਰਪੰਚ ਤਾਂ ਕੋਈ ਜ਼ਰੂਰੀ ਨਹੀਂ ਹੈ।
ਨਹੀਂ, ਕਿਉਂ ਨਹੀਂ ਜ਼ਰੂਰੀ ਬਾਈ? ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ।
ਸਰਪੰਚ ਦਾ ਵੀ ਸਾਰਿਆਂ ਨਾਲੋਂ ਵੱਡਾ ਹੀ ਹੁੰਦਾ ਨਾ, ਤਾਂ ਹੀ ਸਰਪੰਚ ਬਣਦਾ।
ਮੈਂ ਪੰਚਾਇਤ
ਪੁੱਛਣ ਦੀ ਲੋੜ ਹੀ ਨਹੀਂ, ਸਾਡਾ ਆਪਦਾ ਅਧਿਕਾਰ ਆ ਲੇਡੀਜ਼ ਦਾ, ਸਾਡਾ ਵੀ ਪੈਸਾ, ਅਸੀਂ ਵੀ
ਸਫਾਈ ਨਹੀਂ ਲੈਣੀ, ਰਹਿਣ ਦੇ ਯਾਰ, ਨਹੀਂ ਲੈਣੀ, ਜਾ ਯਾਰ ਬਾਬਾ, ਰਹਿਣ ਦੇ, ਪਰੇ ਹਟ ਬਾਬਾ, ਕੋਈ ਸਫਾਈ ਨਹੀਂ ਚਲਾਉਣੀ ਯਾਰ, ਚਲਾ ਤੂੰ ਆ ਜਾ।
ਤੁਸੀਂ ਲੇਡੀਜ਼ ਲੇਡੀਜ਼ ਚ ਕਰਨ
ਚਲਾ ਤੂੰ ਸਹੀ, ਤੂੰ ਗੱਲਾਂ ਕਰਦੇ ਹੋ ਤੁਸੀਂ।
ਜੇ ਤੁਸੀਂ ਕੋਈ ਪਰਚਾ ਕਰਾਉਣਾ ਨਾ, ਮੇਰੇ ਤੇ ਨਾਮ ਬਾਈ ਦਾ ਹੀ ਕਰਾ।
ਕਰਾ ਦਿਓ। ਜੇ ਕੋਈ ਪਰਚੇ ਦੀ ਲੋੜ
ਇੱਕ ਹੈਗੀ ਆ ਪੁਲਿਸ ਬੰਦੀ ਹੈ, ਪੁਲਿਸ ਬੁਲਾ ਲਓ, ਜਿਹੜਾ ਕਰਨਾ ਮੈਂ ਹੈਗਾ। ਪਰ ਅਸੀਂ ਤੁਹਾਨੂੰ ਪਿਆਰ ਨਾਲ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਕੇ ਬੇਨਤੀ ਹੈ ਵੀ ਇਹ ਕੰਮ ਤੁਸੀਂ ਇਹ ਕੰਮ ਕਰੋ, ਤੁਸੀਂ ਇਹਦੀ ਇੰਜੋਏ ਕਰਨਾ, ਇੰਜੋਏ ਕਰਨਾ।
ਬਾਬਾ ਜੀ ਬਾਬਾ ਜੀ ਇੱਕ ਗੱਲ ਮੈਂ, ਇੱਕ ਮਿੰਟ ਰੁਕ ਜਾਓ, ਸਾਰੇ ਚੁੱਪ ਕਰ ਜਾਓ। ਆਹ ਗਰਾਊਂਡ ਨੂੰ ਲੱਗਣ ਲੱਗਿਆ ਜਿੰਦਾ, ਠੀਕ ਆ? ਇੱਥੇ ਬੱਚਿਆਂ ਦਾ ਜੋ ਭਵਿੱਖ ਆ, ਉਹ ਵੀ ਖਤਮ ਹੋਣ ਲੱਗਿਆ ਵਾ। ਇਹ ਸਾਫ ਇਹ ਮੇਰੇ ਪੈਰੋਂ ਹੋਣ ਲੱਗਿਆ ਸਾਰਿਆਂ ਦੇ। ਅਸੀਂ ਇੱਥੇ ਜਿੰਦਾ ਪੱਕਾ ਲਵਾਉਣਾ।
ਗਰਾਊਂਡ ਦਾ ਕੌਣ ਹੈ ਕੋਈ ਇੱਥੇ? ਗਰਾਊਂਡ ਦਾ ਮੁਖੀ ਕੋਈ ਹੋਊਗਾ ਹੀ।
ਕੋਈ ਹੋਵੇ ਨਾ ਹੋਵੇ।
ਗਰਾਊਂਡ ਦਾ ਕੋਈ ਹੋਊ ਜਿਹੜਾ।
ਗਰਾਊਂਡ ਸਾਰੇ ਪਿੰਡ ਦੀ ਹੈ।
ਆਹੋ, ਨਹੀਂ ਕੋਈ ਮੂਹਰੇ ਮਾਰੇ ਹੋਊਗਾ ਹੀ।
ਸਾਰੇ ਪਿੰਡ ਦੀ ਹੈ।
ਕਿਸੇ ਨੇ ਬਹਿ ਲਈ ਆ ਗਰਾਊਂਡ ਉਹ ਜੱਗੇ
ਗੱਲ ਤਾਂ ਉਹੀ ਆ, ਅਸੀਂ ਕਿਹੜਾ ਸੜਕਾਂ ਤੇ ਨੱਚਦੇ ਆ?
ਅਸੀਂ ਗੁਰਦੁਆਰੇ ਚੱਲੇ, ਅਸੀਂ ਤੁਹਾਨੂੰ ਗੁਰਦੁਆਰੇ ਮਿਲਾਂਗੇ।
ਵੀਰੇ, ਅਸੀਂ ਇੰਨੀ ਦੂਰੋਂ ਆਏ।
ਗਰਾਊਂਡ ਹੈ ਇਹ, ਗਰਾਊਂਡ ਹੈ।
ਕਿਉਂ ਬਾਅਦ ਦੀ ਗੱਲ ਹੈ? ਉਹ ਕਿਉਂ ਬਾਅਦ ਦੀ ਗੱਲ ਹੈ? ਜਿਹੜੇ ਦਾਰੂ ਪੀਣ ਵਾਲੇ ਬਾਬਾ ਜੀ ਗੁਰਦੁਆਰੇ ਦੇ ਵਿੱਚ।
ਆਪ ਜਿਹੜੇ ਆਪਾਂ ਆਪਣੀ ਗੱਲ ਤਾਂ
ਉਹ ਤਾਂ ਇਹਨਾਂ ਤੋਂ ਰੋਕੀ ਨਹੀਂ ਗਏ।
ਸਾਡੇ ਪਿੰਡ ਚ ਬਹੁਤ ਕੁਛ
ਦੇਖੋ, ਮੈਂ ਵੀ ਬੈਠਾ।
ਦੋਨਾਂ ਦੀਆਂ ਸ਼ਰਾਬ ਪੀਣੀਆਂ।
ਬੰਦ ਕਰੋ।
ਜਿਹੜੇ
ਉੱਥੇ ਤਾਂ ਫੈਸਲੇ ਹੋਏ
ਇੱਥੇ ਦਾਰੂ ਪੀਣ ਵਾਲੇ ਠੇਕਿਆਂ ਤੇ ਖੜ ਕੇ, ਠੀਕ ਹੈ ਨਾ, ਗਾਤਰੇ ਉਹਨਾਂ ਨੂੰ ਰੋਕੋ, ਉਹਨਾਂ ਨੂੰ ਇਹ ਰੋਕਣ ਜਾ ਕੇ, ਠੀਕ ਹੈ, ਇਹ ਆਪ ਰੋਕਣ। ਮੈਂ ਉਦੋਂ ਪੱਗ ਵੀ ਬੰਨੂ, ਮੈਂ ਅੰਮ੍ਰਿਤ ਵੀ ਛਕੂੰਗਾ।
ਨਾਲੇ ਬਾਬਾ ਜੀ, ਇੱਕ ਗੱਲ ਸੁਣੋ।
ਸਾਡੇ nihang ਆਸਟ੍ਰੇਲੀਆ ਤੱਕ ਬੈਠੇ ਆ, ਅਸੀਂ ਨਹੀਂ ਕਰ ਸਕਦੇ।
ਮੈਂ ਗੱਲ ਤਰੀਕੇ ਨਾਲ ਕਰਦਾ ਵਾਂ, ਹਜੇ ਆਪਣਾ ਕੋਈ ਰੌਲਾ ਨਹੀਂ, ਕੋਈ ਐਡੀ ਖਾਸ ਗੱਲ ਨਹੀਂ।
ਕੁੜੀਆਂ ਦੀਆਂ ਬੰਦਿਆਂ ਨੂੰ ਜੱਫੀਆਂ ਪਾ ਪਾ ਨੱਚਦੀਆਂ।
ਹਾਂ, ਉਦੋਂ ਨੀ ਕੋਈ ਰੋਕਦਾ।
ਗਏ ਸੀ।
1-1 ਵਜੇ ਤੱਕ ਡੀਜੇ ਲੱਗਦੇ ਆ।
ਨਾਲੇ ਹਰ ਇੱਕ ਪਿੰਡ 'ਚ ਲੱਗਦੇ ਆ।
ਭੈਣਾਂ ਭਾਈਆਂ ਦੇ ਗੋਦੀਆਂ 'ਚ ਬਹਿ ਬਹਿ ਨੱਚਦੀਆਂ ਨੇ।
ਸਾਰੇ
ਨਾਲੇ ਇਹਨਾਂ ਦੀ ਭੈਣ ਦਾ ਵਿਆਹ ਸੀ, ਕਿਹੜਾ ਡੀਜੇ ਨਹੀਂ ਸੀ ਲੱਗੇ? ਸਾਰਾ ਕੁਝ ਲੱਗਿਆ ਸੀ, ਮੈਂ ਵਿੱਚ ਸੀ।
ਬਿੰਦੂ ਦੇ ਵਿਆਹ ਨੂੰ ਮੈਂ ਵਿੱਚ ਸੀ।
ਬਿੰਦੂ ਵਿਆਹ ਨੂੰ ਕੋਈ ਡਾਂਸ ਨਹੀਂ ਹੋਇਆ।
ਡਾਂਸ ਹੋਇਆ?
ਠੀਕ ਹੈ।
ਮੈਂ ਵਿੱਚ ਸੀ।
ਗੱਤਕਾ ਖੇਡਿਆ ਉੱਥੇ?
ਬਿਲਕੁਲ ਨਹੀਂ। ਰਾਤ ਨੂੰ ਤੈਨੂੰ ਰੋਟੀ ਖਵਾ ਕੇ ਘਰੇ ਪਾਇਆ ਜਾਂਦਾ ਤੇਰੀ ਮੈਂ ਵਿੱਚ ਸੀ।
ਨਹੀਂ, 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 ਤਵੇਂ ਐਵੇਂ ਝੂਠ ਬੋਲੀ ਜਾਣੀ।
ਮੈਂ ਝੂਠ ਨਹੀਂ ਬੋਲਦੀ।
ਲੈ ਰਿਕਾਰਡ।
ਬਿਲਕੁਲ ਨਹੀਂ ਝੂਠ ਬੋਲਦੀ।
ਉਹ ਤਾਂ ਸਾਡੇ ਵਿਆਹ 'ਚ ਕਦੇ ਵੀ ਕੋਈ ਡੀਜੇ ਜ਼ਰੂਰ ਲੱਗੇ ਹੋਣਗੇ।
ਬਾਬਾ ਜੀ, 2 ਮਿੰਟ, ਜਿਹੜਾ ਹੁਣ ਤੁਸੀਂ ਕਰਨਾ ਹੈ, ਉਹ ਜੇ 2023 ਦੇ ਵਿੱਚ ਉਹ ਨਹੀਂ ਕੀਤਾ ਤੁਸੀਂ, ਠੀਕ ਹੈ ਨਾ, ਤਾਂ ਤੁਸੀਂ ਦਵਾਈ ਦਿਓ, ਉਹਦੇ ਵਿੱਚ ਤੂੰ ਆਪ ਆ।
ਚਲੋ ਕੋਈ ਨਾ, ਧੰਨਵਾਦ ਤੁਹਾਡਾ ਇਹ।
ਬਾਬਾ ਜੀ, ਉਹ ਗਰਾਊਂਡ ਵਾਸਤੇ ਮਾੜੇ ਆ।
ਨਹੀਂ, ਅਸੀਂ ਵੀਰੇ ਇੰਨੀ ਦੂਰੋਂ ਆਏ।
ਬੈਠੋ ਤਾਂ ਸਹੀ ਨਾ, ਫੇਰ ਹੀ ਗੱਲ ਹੋਊਗੀ ਨਾ।
ਅਸੀਂ ਬੈਠ ਕੇ 50 ਕਰੀ ਕਹਤਾ, ਉਹ ਮੰਨੇ ਨੇ ਕਿਹਾ ਵਾ, ਕਹਿੰਦਾ ਅਸੀਂ ਨਹੀਂ ਉਹਦਾ ਮੈਂਬਰ ਆ।
ਮੈਂ ਤਾਂ ਮੈਂਬਰ
ਆ ਜਾਓ, ਚਾਚੀ ਜੀ
ਆ ਤਾਂ ਮੈਂਬਰਾਂ ਨੇ ਪਾ ਕੇ ਭੇਜਿਆ।
ਅਸੀਂ ਅਨੰਦਪੁਰ ਸਾਹਿਬ ਆਵਾਂਗੇ, ਉੱਥੇ ਮਿਲਾਂਗੇ ਸਾਰਿਆਂ ਨੂੰ, ਉੱਥੇ ਮਿਲ ਲਾਂਗੇ। ਅਸੀਂ ਨਹੀਂ ਕਰ ਸਕਦੇ, ਸਾਡੀਆਂ ਕੁੜੀਆਂ ਨੇ ਆਉਣਾ।
ਹਾਏ ਹਾਏ ਦਲਜੀਤ ਸਰਪੰਚ, ਹਾਏ ਹਾਏ ਦਲਜੀਤ ਸਰਪੰਚ, ਹਾਏ ਹਾਏ।
ਆ ਜਾ ਨੀਟੂ, ਆ ਜਾ। ਨਹੀਂ, ਕਿਸੇ ਨੇ ਨਹੀਂ ਆਉਣਾ। ਆ ਲੱਕੜ ਦਾ ਜੀ, ਜਿਹੜੇ ਨੌ ਨੇ video ਕੋਨਾ।
ਅੰਕਲ ਥੱਲੇ
ਨਹੀਂ ਹੋ ਗਿਆ
ਉਮਰ
ਹੱਥ ਪਾਇਆ। ਮੇਰੇ ਕੋਲ ਨਹੀਂ ਬੋਲਣਾ, ਆਪਣੇ ਘਰੇ ਰਹਿ ਜਿਹੜਾ ਮਰਜ਼ੀ ਕਰ, ਆਪਣੇ ਘਰੇ ਜਿਹੜਾ ਮਰਜ਼ੀ ਕਰ, ਬਾਹਰ ਰੋਡ ਤੇ ਆਵੇਂ ਮੈਨੂੰ ਨਹੀਂ ਰੋਕਣਾ। ਮੈਨੂੰ ਰੋਡ ਤੇ ਮੈਨੂੰ ਗਾਲਾਂ ਕੱਢਦਾ ਮੈਨੂੰ ਆਈ ਆ ਤੁਹਾਡੇ ਪਾਵਰ ਹੈ ਨਹੀਂ।
ਨਹੀਂ ਓਏ, ਚੁੱਪ ਕਰ, ਚੁੱਪ ਕਰ।
video ਬੰਦਾ ਮੈਂ ਇਹਦਾ ਕੀ ਕਰਾਂ? ਨਹੀਂ ਯਾਰ, ਮੈਂ ਕਹਿੰਦਾ
ਓਏ ਬਸ।
ਨਹੀਂ, ਗਾਲਾਂ ਕੱਢਦਾ ਉੱਥੇ ਬਹਿ ਕੇ।
ਕੁਛ ਨਹੀਂ ਕਹਿਣਾ।
ਵੀਡੀਓ ਬਣਾ, ਵੀਡੀਓ ਬਣਾ।
ਤਾਂ ਹੀ ਨਹੀਂ ਆਉਂਦਾ।
ਕਿਤੇ ਵੀਡੀਓ ਪਾਉਂਦਾ, ਕਿਤੇ ਕੁਛ ਪੈਂਦਾ। 11 ਲੱਖ ਰੁਪਈਆ ਖਾ ਗਏ। ਇਹ ਗਾਲਾਂ ਕੱਢਦਾ ਏ।
ਇਹਨੇ ਕੱਲ ਕੱਢੀ ਤੇ ਕੱਲ ਹੀ ਜ਼ਮਾਨਤ।
ਮੈਂ ਕੁੱਤਿਆਂ ਨੂੰ ਭੌਂਕਣਾ, ਮੇਰੇ ਮੂੰਹ ਗੱਲ ਸੁਣੀ ਆ।
ਉਹ ਵੀ ਗਲਤ ਗੱਲ ਸੀ, ਤੂੰ ਉਹਨਾਂ ਨੂੰ ਹਾਕਾਂ ਮਾਰਦਾ ਆਪਣਾ ਕੀ ਕੰਮ ਆਪਾਂ ਤਾਂ ਆਪ ਤੇ ਆਪ ਹੀ ਕਰਦਾ।
ਇਹ ਗਾਲਾਂ ਕੱਢਦਾ।
ਨਹੀਂ, ਸਾਡੀ ਦੁਕਾਨ
ਵੀਡੀਓ ਮੈਂ ਕਰੀ ਆ।
ਅੰਕਲ, ਤੇ ਮੈਂ ਤਾਂ ਤੁਹਾਨੂੰ ਕਹਿੰਦੀ ਨਾ, ਤੁਸੀਂ ਆਪਦੇ ਭੜਕਾ ਲੈਂਦੇ ਹੋ। ਬੜੀ ਗੱਲ ਹੈਗੀ ਇਹ।
ਉੱਥੇ ਕਿਤੇ video ਪਾਉਂਦਾ, ਕਿਤੇ ਆਡੀਓ ਪਾਉਂਦਾ। ਦੱਸ ਮੈਂ ਤੇਰਾ ਕੀ ਕਰਤਾ? ਕੀ ਤੇਰਾ ਮੈਂ ਖਾ ਲਿਆ?
ਪਿੰਡ ਦੇ ਵਿੱਚ
ਚਾਰ ਵਾਰੀ ਤੁਸੀਂ ਵੋਟਾਂ 'ਚ ਖੜੇ ਹੋ, ਚਾਰੇ ਵਾਰੀ ਤੁਸੀਂ ਹਰੇ ਹੋ। ਕਿੰਨੀਆਂ ਕੁ ਵੋਟਾਂ ਪਾਤੀਆਂ ਲੋਕਾਂ ਨੇ? ਵੋਟਾਂ ਦੀ ਚੰਗੀ ਨਹੀਂ ਪਾਉਂਦੇ ਨਾ।
ਤੁਸੀਂ ਕਮਲੇ ਹੋ।